ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਪੁਲਿਸ ਦੇ DIG ਸਰਦਾਰ ਹਰਚਰਨ ਸਿੰਘ ਜੀ ਭੁੱਲਰ, ਉਹ CBI ਦੇ ਸ਼ਿਕੰਜੇ ਵਿੱਚ ਬੜੇ ਭਾਰੀ ਭ੍ਰਿਸ਼ਟਾਚਾਰ ਕਰਨ ਦੇ ਇਲਜ਼ਾਮ ਵਿੱਚ ਆਏ ਹੋਏ ਹਨ। ਉਹਨਾਂ ਸੰਬੰਧੀ ਗੱਲਬਾਤ ਕਰਾਂਗੇ। ਔਰ ਅਗਲੀ ਗੱਲਬਾਤ ਕਰਾਂਗੇ ਕਿ ਪੰਜਾਬ ਤੋਂ ਲੋਕ ਸਭਾ ਤੇ ਰਾਜ ਸਭਾ ਦੇ ਜਿਹੜੇ ਮੈਂਬਰ ਗਏ ਹੋਏ ਹਨ, ਉਹਨਾਂ ਦੀ ਅੱਜ ਤੱਕ ਦੀ ਪੰਜਾਬ ਪ੍ਰਤੀ ਕੀ ਕੀ ਕਾਰਗੁਜ਼ਾਰੀ ਰਹੀ ਹੈ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਹਰਚਰਨ ਸਿੰਘ ਭੁੱਲਰ ਬਾਰੇ ਕਿ ਜਿਨ੍ਹਾਂ ਨੇ ਕੋਲੋਂ ਬਹੁਤ ਸਾਰਾ ਸੋਨਾ ਤੇ ਬੇਅੰਤ ਪੈਸਾ ਜਿਹੜਾ ਉਹ CBI ਨੇ ਬਰਾਮਦ ਕੀਤਾ ਆ, ਔਰ ਉਹਨਾਂ ਦੇ ਪਾਸੋਂ ਹੋਰ ਵੀ ਬਹੁਤ ਸਾਰੀ ਸਮੱਗਰੀ ਤੇ ਜਿਹੜੀ ਫੋਰਨ ਦੀ ਲਿਕਰ ਹੈ, ਸ਼ਰਾਬ ਹੈ, ਉਹ ਵੀ ਬਰਾਮਦ ਕੀਤੀ ਹੈ ਔਰ ਬਹੁਤ ਸਾਰਾ ਅਸਲਾ ਤੇ ਹੋਰ ਹਥਿਆਰ ਵੀ ਬਰਾਮਦ ਕੀਤੇ ਆ। ਉਹਦੇ ਅਨੁਸਾਰ CBI ਨੇ ਆਪੋ ਆਪਣੇ ਕਾਨੂੰਨ ਦੇ ਅਨੁਸਾਰ ਉਹਨਾਂ ਉੱਪਰ ਜਿਹੜੀ ਉਹ ਮੁਕੱਦਮਾ ਆ, ਉਹ ਦਰਜ ਕੀਤਾ ਹੈ। ਲੇਕਿਨ ਹੁਣ ਜਿਹੜਾ ਸਵਾਲ ਪੈਦਾ ਹੁੰਦਾ ਆ ਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਫਿਰ ਜਿਹੜੀ ਭ੍ਰਿਸ਼ਟਾਚਾਰ ਜਿਹੜਾ ਸਰਕਾਰੀ ਮੁਲਾਜ਼ਮਾਂ ਵਿੱਚ ਫੈਲਿਆ ਹੋਇਆ ਆ, ਕੀ ਉਹ ਕਿਸੇ ਹੱਦ ਤੱਕ ਬੰਦ ਹੋ ਜਾਵੇਗਾ ਜਾਂ ਘੱਟ ਹੋ ਜਾਵੇਗਾ? ਇਹ ਸਵਾਲ ਅੱਜ ਸਾਰਿਆਂ ਦੇ ਸਾਹਮਣੇ ਹੈ। ਜਿੱਥੋਂ ਤੱਕ ਮੇਰੀ ਸੋਚ ਦਾ ਸੰਬੰਧ ਹੈ, ਕਿਸੇ ਵੀ ਹੱਦ ਤੱਕ ਆਉਣ ਵਾਲੇ ਸਮਿਆਂ ਦੇ ਦੌਰਾਨ ਪੰਜਾਬ ਅੰਦਰ ਜਾਂ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਅੰਦਰ ਕਿਸੇ ਵੀ ਹਾਲਤ ਵਿੱਚ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਸਕਣਾ ਸੰਭਵ ਹੀ ਨਹੀਂ, ਨਾਮੁਮਕਿਨ ਵੀ ਹੈ। ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਦੌਰਾਨ ਵਕਤ ਦੀਆਂ ਸਰਕਾਰਾਂ ਨੇ ਆਪਣੇ ਵੱਲੋਂ ਬਹੁਤ ਸਾਰੇ ਇਸ ਦਿਸ਼ਾ ਵੱਲ ਯਤਨ ਕੀਤੇ ਆ, ਲੇਕਿਨ ਕੋਈ ਵੀ ਸਰਕਾਰ ਇਸ ਪਾਸੇ ਵੱਲ ਆਪਣੇ ਕੀਤੇ ਗਏ ਯਤਨਾਂ ਵਿੱਚ ਸਫਲ ਨਹੀਂ ਹੋ ਸਕੀ। ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਦੇ ਮੁੱਖ ਮੰਤਰੀ ਹੋਣ ਦੇ ਸਮੇਂ ਉਹਨਾਂ ਨੇ ਵੀ ਯਤਨ ਕੀਤੇ ਸਨ ਔਰ ਉਸ ਵਕਤ ਉਹਨਾਂ ਦੇ ਯਤਨ ਜਿਹੜੇ ਆ, ਉਹ ਵੀ ਕੋਈ ਖਾਸ ਆਪਣੀ ਸਫਲਤਾ ਦੀ ਟੀਸੀ ਵੱਲ ਨਹੀਂ ਸੀ ਪਹੁੰਚ ਸਕੇ। ਕੇਵਲ ਤੇ ਕੇਵਲ ਉਹਨਾਂ ਨੇ ਪਬਲਿਕ ਸਰਵਿਸ ਕਮਿਸ਼ਨ ਦੇ ਇੱਕ ਚੇਅਰਮੈਨ ਨੂੰ, ਜਿਨ੍ਹਾਂ ਦਾ ਨਾਮ ਮਿਸਟਰ ਸਿੱਧੂ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਔਰ ਉਹਨਾਂ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਤੇ ਪੈਸਾ ਜਿਹੜਾ ਉਹ ਬਰਾਮਦ ਕੀਤਾ ਸੀ। ਇਸ ਤੋਂ ਇਲਾਵਾ ਫਿਰ ਉਹਨਾਂ ਨੇ ਤਹਿਸੀਲਾਂ ਦੇ ਵਿੱਚ ਬਹੁਤ ਸਾਰੇ ਛਾਪੇ ਜਿਹੜੇ ਮਾਰੇ ਸਨ ਔਰ ਤਹਿਸੀਲਦਾਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਸੰਬੰਧੀ ਪਤਾ ਕਰਨ ਦੇ ਲਈ ਟੀਮਾਂ ਜਿਹੜੀਆਂ ਉਹ ਬਿਠਾਈਆਂ ਸਨ ਔਰ ਉਸ ਦੇ ਰੋਸ ਵਜੋਂ ਜਿਹੜੇ ਤਹਿਸੀਲਦਾਰ ਸਨ ਜਾਂ ਨਾਇਬ ਤਹਿਸੀਲਦਾਰ ਸਨ, ਉਹਨਾਂ ਨੇ ਵੀ ਆਪੋ ਆਪਣੀਆਂ ਯੂਨੀਅਨ ਦੇ ਰਾਹੀਂ ਹੜਤਾਲਾਂ ਜਿਹੜੀਆਂ ਕੀਤੀਆਂ ਸਨ ਕਿ ਉਹ ਜੇਕਰ ਉਹਨਾਂ ਉੱਪਰ ਕੋਈ ਇਹੋ ਜਿਹੇ ਛਾਪੇ ਮਰਵਾਏ ਜਾਂਦੇ ਹਨ ਤਾਂ ਉਹ ਵੀ ਉਹਨਾਂ ਦੀਆਂ ਯੂਨੀਅਨ ਦੇ ਰਾਹੀਂ ਹੜਤਾਲ ਉੱਪਰ ਚਲੇ ਜਾਣਗੇ। ਸੋ ਉਹਨਾਂ ਦੇ ਇਸ ਡਰਾਵੇ ਦੇ ਕਾਰਨ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਉੱਪਰ ਇਹ ਜਿਹੜੇ ਤਹਿਸੀਲਦਾਰ ਆਫੀਸਰ ਸਾਹਿਬਾਨ ਸਨ, ਉਹਨਾਂ ਨੇ ਆਪੋ ਆਪਣੀਆਂ ਯੂਨੀਅਨ ਦੇ ਰਾਹੀਂ ਇਹ ਹੜਤਾਲਾਂ ਦਾ ਦੌਰ ਜਿਹੜਾ ਸੀ ਉਹ ਵੀ ਆਰੰਭ ਕਰ ਦਿੱਤਾ ਔਰ ਕੁਝ ਦਿਨਾਂ ਦੇ ਬਾਅਦ ਸਰਕਾਰ ਨੂੰ ਮਜਬੂਰਨ ਆਪਣਾ ਜਿਹੜਾ ਇਹ ਤਹਿਸੀਲਦਾਰਾਂ ਪ੍ਰਤੀ ਰਵੱਈਆ ਸੀ ਉਹ ਵੀ ਵਿੱਚੇ ਹੀ ਛੱਡਣਾ ਪਿਆ ਔਰ ਉਹਦੇ ਲਈ ਤਹਿਸੀਲਦਾਰਾਂ ਦੀਆਂ ਮੰਗਾਂ ਜਿਹੜੀਆਂ ਸੀ ਉਹ ਵੀ ਪੰਜਾਬ ਸਰਕਾਰ ਨੂੰ ਮੰਨਣੀਆਂ ਪਈਆਂ। ਇਹ ਇੱਕ ਛੋਟੀ ਜਿਹੀ ਉਦਾਹਰਨ ਮੈਂ ਇਸ ਕਰਕੇ ਦਿੱਤੀ ਹੈ ਕਿ ਪੰਜਾਬ ਵਿੱਚੋਂ ਭ੍ਰਿਸ਼ਟਾਚਾਰ ਦਾ ਖਾਤਮਾ ਕਰਨਾ ਜਾਂ ਪੰਜਾਬ ਦੇ ਕਿਸੇ ਵਿਭਾਗ ਵਿੱਚੋਂ ਖਾਤਮਾ ਕਰਨਾ, ਇਹ ਬੜਾ ਮੁਸ਼ਕਲ ਤੇ ਹੈ ਹੀ, ਨਾਮੁਮਕਿਨ ਵੀ ਹੈ। ਹੁਣ ਜੇਕਰ ਆਪਾਂ ਪੰਜਾਬ ਪੁਲਿਸ ਦੀ ਗੱਲ ਕਰੀਏ, ਇਹਦੇ ਵਿੱਚ ਭ੍ਰਿਸ਼ਟਾਚਾਰ ਦਾ ਜਿਹੜਾ ਬੋਲਬਾਲਾ ਆ, ਉਹ ਅੱਜ ਤੋਂ ਨਹੀਂ, ਇਹ ਪਤਾ ਨਹੀਂ ਕਿੰਨੇ ਅਰਸੇ ਤੋਂ ਚੱਲਿਆ ਆ ਰਿਹਾ ਆ ਔਰ ਹਰ ਸਮੇਂ ਦੀ ਸਰਕਾਰ ਇਸ ਵਿਭਾਗ ਵਿੱਚੋਂ ਇਸ ਜਿਹੜਾ ਭ੍ਰਿਸ਼ਟਾਚਾਰ ਆ, ਉਹ ਖਤਮ ਕਰਨ ਦਾ ਦਾਅਵਾ ਪੇਸ਼ ਕਰਦੀ ਆ ਰਹੀ ਆ, ਲੇਕਿਨ ਉਹ ਮਾਮਲਾ ਜਿਹੜਾ ਆ, ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਆ, ਉਹ ਉਸੇ ਦਾ ਉਸੇ ਤਰ੍ਹਾਂ ਹੀ ਲਟਕਦਾ ਰਹਿੰਦਾ ਆ। ਹਾਂ, ਜੇਕਰ ਕੋਈ ਸਰਕਾਰ ਸੰਜੀਦਾ ਰੂਪ ਵਿੱਚ ਆਈ ਆ ਤਾਂ ਉਹਨਾਂ ਨੇ ਕੁਝ ਭ੍ਰਿਸ਼ਟ ਅਧਿਕਾਰੀਆਂ ਨੂੰ ਜ਼ਰੂਰ ਕਿਸੇ ਹੱਦ ਤੱਕ ਗ੍ਰਿਫਤਾਰ ਕਰਕੇ ਉਹਨਾਂ ਨੂੰ ਨੌਕਰੀ ਤੋਂ ਜ਼ਰੂਰ ਬਾਹਰ ਕੀਤਾ ਆ। ਲੇਕਿਨ ਕੁੱਲ ਮਿਲਾ ਕੇ ਜੇ ਇਹ ਕਿਹਾ ਜਾਵੇ ਕਿ ਇਹਦੇ ਨਾਲ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਗਈ ਹੈ, ਇਹ ਗੱਲ ਬਿਲਕੁਲ ਕਹੀ ਨਹੀਂ ਜਾ ਸਕਦੀ। ਸੋ ਭ੍ਰਿਸ਼ਟਾਚਾਰ ਦਾ ਜਿਹੜਾ ਬੋਲਬਾਲਾ ਆ, ਉਹ ਅਜੇ ਵੀ ਜਿਉਂ ਦਾ ਤਿਉਂ ਕਾਇਮ ਹੈ। ਸੋ ਹੁਣ ਬਹੁਤ ਸਾਰੇ ਸੱਜਣ ਇਹ ਸਲਾਹ ਦੇ ਰਹੇ ਆ ਕਿ ਜਿਹੜਾ ਪੰਜਾਬ ਪੁਲਿਸ ਦਾ ਮਹਿਕਮਾ ਆ, ਜਾਂ IPS ਹੈ, ਜਾਂ IAS ਹੈ, ਜਾਂ ਉਹਦੇ ਵਿੱਚ SDM ਸਾਹਿਬ ਦਾ ਅਹੁਦਾ ਆਉਂਦਾ ਆ, ਜਾਂ PCS ਦਾ ਅਹੁਦਾ ਆਉਂਦਾ ਆ, ਔਰ ਇਹਨਾਂ ਦੀ ਰੋਜ਼ਮਰ੍ਹਾ ਦੀ ਕਾਰਗੁਜ਼ਾਰੀ ਉੱਪਰ ਨਿਗਾਹ ਰੱਖਣ ਦੇ ਲਈ ਇਹਦਾ ਜ਼ਿੰਮਾ ਜਿਹੜਾ ਆ ਉਹ CBI ਨੂੰ ਦਿੱਤਾ ਜਾਵੇ। ਹੁਣ ਪਤਾ ਨਹੀਂ ਕਾਨੂੰਨੀ ਤੌਰ ਦੇ ਉੱਤੇ ਅਜਿਹਾ ਕੀਤਾ ਜਾ ਸਕਦਾ ਆ ਕਿ ਨਹੀਂ ਕੀਤਾ ਜਾ ਸਕਦਾ, ਲੇਕਿਨ ਜੇ ਕੀਤਾ ਜਾਵੇ ਤਾਂ ਇਹ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਬਹੁਤ ਹੱਦ ਤੱਕ ਸਹਾਈ ਹੋ ਸਕਦਾ ਹੈ, ਕਿਉਂਕਿ ਵਿਜੀਲੈਂਸ ਦਾ ਜਿਹੜਾ ਵਿਭਾਗ ਹੈ ਉਹਦੇ ਉੱਪਰ ਅੱਜ ਪੰਜਾਬ ਦੇ ਲੋਕ ਕੋਈ ਵਿਸ਼ਵਾਸ ਕਰਨ ਦੇ ਲਈ ਤਿਆਰ ਨਹੀਂ, ਕਿਉਂਕਿ ਜੇਕਰ ਪੰਜਾਬ ਦੇ ਲੋਕ ਵਿਜੀਲੈਂਸ ਡਿਪਾਰਟਮੈਂਟ ਦੇ ਉੱਪਰ ਵਿਸ਼ਵਾਸ ਕਰਨ ਲਈ ਤਿਆਰ ਹੁੰਦੇ ਤਾਂ ਅੱਜ ਜਿਹੜਾ ਚਰਨ ਸਿੰਘ DIG ਨੂੰ ਗ੍ਰਿਫਤਾਰ ਕੀਤਾ ਗਿਆ ਆ, ਉਹ ਜ਼ਰੂਰ ਉਹਦਾ ਸ਼ਿਕਾਇਤ ਕਰਤਾ ਉਹ ਵਿਜੀਲੈਂਸ ਵਿਭਾਗ ਨੂੰ ਆਪਣੀ ਸ਼ਿਕਾਇਤ ਕਰਨ ਲਈ ਜਾਂਦਾ। ਇਹੋ ਹੀ ਕਾਰਨ ਹੈ ਕਿ ਉਹਨੇ ਇਹ ਗੱਲ ਸਪਸ਼ਟ ਰੂਪ ਵਿੱਚ ਕਹੀ ਹੈ ਕਿ ਉਹਨੂੰ ਵਿਜੀਲੈਂਸ ਵਿਭਾਗ ਕੋਲ ਕੋਈ ਸ਼ਿਕਾਇਤ ਕਰਨ ਦੇ ਬਾਰੇ ਕੋਈ ਤਸੱਲੀ ਨਹੀਂ ਸੀ ਕਿ ਉਹਦੀ ਸ਼ਿਕਾਇਤ ਉੱਪਰ ਕੋਈ ਵਧੀਆ ਐਕਸ਼ਨ ਜਿਹੜਾ ਉਹ ਕੀਤਾ ਜਾਣ ਦਾ ਕੋਈ ਵਿਸ਼ਵਾਸ ਮਿਲਦਾ। ਇਸੇ ਲਈ ਹੀ ਉਸਨੇ CBI ਦੇ ਅਧਿਕਾਰੀਆਂ ਕੋਲ ਪਹੁੰਚ ਕਰਨ ਨੂੰ ਹੀ ਆਪਣਾ ਜ਼ਰੂਰੀ ਕਦਮ ਚੁੱਕਣਾ ਜ਼ਰੂਰੀ ਸਮਝਿਆ। ਇਸੇ ਲਈ ਹੀ ਉਹ ਸਿੱਧੇ ਤੌਰ ਦੇ ਉੱਤੇ CBI department ਕੋਲ ਉਹਨਾਂ ਨੇ ਪਹੁੰਚ ਕੀਤੀ ਸੀ ਔਰ ਜਿਸ ਦੇ ਨਤੀਜੇ ਵਜੋਂ CBI ਨੇ ਆਪਣੀ ਮੁੱਢਲੀ ਜਾਂਚ ਪੜਤਾਲ ਕਰਨ ਤੋਂ ਬਾਅਦ ਆਪਣਾ ਇਹ ਐਕਸ਼ਨ ਜਿਹੜਾ ਉਹਨੂੰ ਜਾਰੀ ਕੀਤਾ ਆ। ਸੋ ਕਹਿਣ ਦਾ ਮਤਲਬ ਇਹ ਹੀ ਆ ਕਿ ਅੱਜ ਵਿਜੀਲੈਂਸ ਦਾ ਡਿਪਾਰਟਮੈਂਟ ਵੀ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਕੋਈ ਇੰਨਾ ਪ੍ਰਭਾਵਸ਼ਾਲੀ ਦਿਖਾਈ ਨਹੀਂ ਦੇ ਰਿਹਾ ਜਿਹਦੇ ਨਾਲ ਲੋਕ ਉਹਨਾਂ ਉੱਪਰ ਅੱਜ ਵਿਸ਼ਵਾਸ ਕਰ ਸਕਣ। ਵੈਸੇ ਵੀ ਜਿਹੜਾ ਵਿਜੀਲੈਂਸ ਵਿਭਾਗ ਹੈ ਉਹ ਸਟੇਟ ਦੇ ਅੰਦਰ ਆਉਂਦਾ ਹੈ ਔਰ ਉਹਦੇ ਉੱਪਰ ਪੰਜਾਬ ਸਰਕਾਰ ਦੇ ਚੀਫ ਮਿਨਿਸਟਰ ਜਾਂ ਉਹਦੇ ਉੱਪਰ ਕੋਈ ਮਿਨਿਸਟਰ ਹੁੰਦਾ ਹੋਵੇਗਾ, ਉਹ ਸਿੱਧਾ ਉਹਦੇ ਉੱਤੇ, ਉਹਦੇ ਅਧੀਨ, ਜਿਹੜਾ ਵਿਜੀਲੈਂਸ ਦਾ ਵਿਭਾਗ ਹੈ, ਉਹਦੇ ਅਧੀਨ ਆਉਂਦਾ ਹੈ। ਜਦੋਂ ਕੋਈ ਵੀ ਆਫੀਸਰ ਉਹਦੇ ਸ਼ਿਕੰਜੇ ਵਿੱਚ ਫਸਦਾ ਆ, ਤਾਂ ਕੁਦਰਤੀ ਗੱਲ ਹੈ, ਇੱਧਰੋਂ ਉੱਧਰੋਂ ਸਿਫਾਰਸ਼ ਕਰਵਾ ਕੇ ਉਸ ਆਦਮੀ ਨੂੰ ਛੁਡਾਉਣ ਲਈ ਕੋਈ ਨਾ ਕੋਈ ਦਬਾਅ ਜਿਹੜਾ ਕਿਸੇ ਨਾ ਕਿਸੇ ਤੋਂ ਪੈ ਸਕਦਾ ਆ, ਔਰ ਜਿਹਦਾ ਨਤੀਜਾ ਇਹ ਨਿਕਲ ਸਕਦਾ ਆ ਕਿ ਉਹ ਜਿਸ ਅਧਿਕਾਰੀ ਨੂੰ ਛੁਡਾਉਣ ਦੇ ਲਈ ਕੋਈ ਦਬਾਅ ਜਿਹੜਾ ਉਹ ਪਾਇਆ ਜਾ ਰਿਹਾ ਆ, ਉਸ ਅਧਿਕਾਰੀ ਦੇ ਛੁੱਟ ਜਾਣ ਦੇ ਆਸਾਰ ਜਿਹੜੇ ਆ ਉਹ ਜਲਦੀ ਬਣ ਸਕਦੇ ਆ। ਜਦ ਕਿ CBI ਬਾਰੇ ਇਹ ਗੱਲ ਬੜੀ ਮਸ਼ਹੂਰ ਕਹੀ ਜਾ ਸਕਦੀ ਆ ਕਿ ਉਸ ਵੱਲੋਂ ਜਿਹੜਾ ਵੀ ਅਧਿਕਾਰੀ ਗ੍ਰਿਫਤਾਰ ਕੀਤਾ ਜਾਂਦਾ ਆ, ਪਹਿਲੀ ਗੱਲ ਤਾਂ ਉਹ CBI ਦਾ ਅਦਾਰਾ ਇੱਕ ਐਸਾ ਅਦਾਰਾ ਆ, ਉਹ ਕਿਸੇ ਵੀ ਦੋਸ਼ੀ ਨੂੰ ਆਪਣਾ ਬਿਲਕੁਲ ਹਰ ਗੱਲ ਨੂੰ ਸਪਸ਼ਟ ਕਰਕੇ ਹੀ ਕਿਸੇ ਦੋਸ਼ੀ ਨੂੰ ਗ੍ਰਿਫਤਾਰ ਕਰਦੀ ਹੈ। ਲੇਕਿਨ ਜਦ ਉਹ ਗ੍ਰਿਫਤਾਰ ਕਰ ਲੈਂਦੀ ਹੈ, ਤਦ ਉਹਦੀ ਚੁੰਗਲ ਵਿੱਚੋਂ ਕਿਸੇ ਵੀ ਸਿਫਾਰਸ਼ ਦੇ ਆਧਾਰ ਦੇ ਉੱਤੇ ਉਹ ਉਹਦੀ ਚੁੰਗਲ ਵਿੱਚੋਂ ਉਹ ਦੋਸ਼ੀ ਨੂੰ ਛੁਡਾ ਸਕਣ ਦੇ ਸਮਰੱਥ ਨਹੀਂ ਕੋਈ ਵੀ ਹੋ ਸਕਦੀ। ਸੋ ਜਦ ਦੋਸ਼ੀ ਜਿਹੜਾ ਆ CBI ਦੀ ਚੁੰਗਲ ਦੇ ਵਿੱਚ ਆ ਜਾਂਦਾ ਆ, ਤਾਂ ਸਭ ਦੇ ਲਈ ਇਹ ਇਸ਼ਾਰਾ ਜ਼ਰੂਰ ਪੱਕਾ ਹੋ ਜਾਂਦਾ ਆ ਕਿ ਕੋਈ ਵੀ ਆਦਮੀ, ਕੋਈ ਵੀ ਧਿਰ, ਕੋਈ ਵੀ ਮੰਤਰੀ, ਸੰਤਰੀ ਕਿਸੇ ਵੀ ਸਿਫਾਰਸ਼ ਦੇ ਨਾਲ CBI ਕੋਲੋਂ ਕਿਸੇ ਵੀ ਦੋਸ਼ੀ ਨੂੰ ਉਸ ਦੇ ਪੰਜੇ ਵਿੱਚੋਂ ਜਾਂ ਉਸ ਦੀ ਚੁੰਗਲ ਵਿੱਚੋਂ ਉਸ ਨੂੰ ਛੁਡਾ ਸਕਣ ਦੇ ਸਮਰੱਥ ਜਿਹੜਾ ਉਹ ਨਹੀਂ ਹੋ ਸਕਦਾ। ਸੋ ਮੈਨੂੰ ਤਾਂ ਕੁਝ ਦਿਨ ਪਹਿਲਾਂ ਹੀ ਇਸ ਗੱਲ ਦਾ ਅਹਿਸਾਸ ਹੋਇਆ ਕਿ ਹਰਚਰਨ ਸਿੰਘ ਇੱਕ PAP ਦੇ DGP ਸਰਦਾਰ ਮਹਿਲ ਸਿੰਘ ਭੁੱਲਰ ਦਾ ਪੁੱਤਰ ਹੈ। ਕਿੱਥੇ ਮਹਿਲ ਸਿੰਘ ਭੁੱਲਰ ਔਰ ਕਿੱਥੇ ਇਹ ਹਰਚਰਨ ਸਿੰਘ ਵਰਗਾ DIG, ਇਹਨਾਂ ਦੋਹਾਂ ਪਿਓ ਪੁੱਤਰਾਂ ਵਿੱਚ ਇੱਕ ਜ਼ਮੀਨ ਅਸਮਾਨ ਦਾ ਫਰਕ ਹੈ। ਔਰ ਮੈਂ ਸਰਦਾਰ ਮਹਿਲ ਸਿੰਘ ਭੁੱਲਰ ਨੂੰ ਨਿੱਜੀ ਤੌਰ ਦੇ ਉੱਤੇ ਵੀ ਜਾਣਦਾ। ਉਹ ਜਿੱਥੇ ਮੇਰੀ ਰਿਹਾਇਸ਼ ਹੋਇਆ ਕਰਦੀ ਸੀ ਕਿਸੇ ਟਾਈਮ ਦੇ ਉੱਤੇ, ਉੱਥੇ ਉਹਨਾਂ ਦਾ ਆਫਿਸ ਵੀ ਹੋਇਆ ਕਰਦਾ ਸੀ।
ਗਾਹੇ ਬਗਾਹੇ ਇੱਧਰੋਂ ਉੱਧਰੋਂ ਆਉਂਦਿਆਂ ਜਾਂਦਿਆਂ ਉਹਨਾਂ ਨਾਲ ਮੁਲਾਕਾਤ ਵੀ ਹੁੰਦੀ ਰਹਿੰਦੀ ਸੀ, ਲੇਕਿਨ ਉਹਨਾਂ ਦਾ ਕਿਰਦਾਰ ਬਿਲਕੁਲ ਉੱਚਾ ਤੇ ਸੁੱਚਾ ਸਮਝਿਆ ਜਾਂਦਾ ਸੀ। ਉਹਨਾਂ ਬਾਰੇ ਮੈਂ ਨਹੀਂ ਸਮਝਦਾ ਕਿਸੇ ਵੀ ਛੋਟੇ ਵੱਡੇ ਬੰਦੇ ਨੂੰ ਕਿਸੇ ਵੀ ਕਿਸਮ ਦੀ ਕੋਈ ਸ਼ਿਕਾਇਤ ਹੁੰਦੀ ਹੋਵੇ। ਲੇਕਿਨ ਪਤਾ ਨਹੀਂ ਕਿਉਂ ਸਰਦਾਰ ਹਰਚਰਨ ਸਿੰਘ ਨੇ ਇਹੋ ਜਿਹਾ ਜਿਹੜਾ ਕਦਮ ਹੈ ਉਹ ਚੱਕਿਆ ਔਰ ਇੰਨਾ ਲੰਬਾ ਭ੍ਰਿਸ਼ਟਾਚਾਰ ਕਰਕੇ ਆਪਣਾ ਹੀ ਨਹੀਂ, ਆਪਣੇ ਪਰਿਵਾਰ ਦਾ ਨਾਮ ਵੀ ਬਦਨਾਮ ਕੀਤਾ। ਔਰ ਜਿਸ ਨੂੰ ਜਿਹੜਾ ਧੱਬਾ ਇਹਨਾਂ ਦੇ ਪਰਿਵਾਰ ਉੱਪਰ ਇਹਨਾਂ ਨੇ ਲਾਉਣ ਦਾ ਯਤਨ ਕੀਤਾ ਆ, ਉਸ ਧੱਬੇ ਨੂੰ ਉਤਾਰਨ ਦੇ ਲਈ ਸ਼ਾਇਦ ਸਦੀਆਂ ਤੱਕ ਲੱਗ ਜਾਣਗੀਆਂ ਔਰ ਉਸ ਨੂੰ ਇਤਨੀ ਜਲਦੀ ਲਾਹੁਣਾ ਜਿਹੜਾ ਉਹ ਬਹੁਤ ਮੁਸ਼ਕਲ ਹੋ ਜਾਵੇਗਾ। ਸੋ ਦੇਖਣਾ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਦੇ ਉੱਤੇ ਜਿਹੜਾ ਧੱਬਾ ਲੱਗਾ ਆ, ਉਹ ਕਿੰਨੀ ਕੁ ਜਲਦੀ ਉਹ ਧੱਬਾ ਇਹਨਾਂ ਦੇ ਸਿਰ ਦੇ ਉੱਤੋਂ ਸਾਫ਼ ਹੋ ਜਾਵੇਗਾ, ਹੁਣ ਇਹ ਦੇਖਣਾ ਅਜੇ ਬਾਕੀ ਹੈ। ਜਿਹੜੀ ਅਗਲੀ ਗੱਲ ਆਪਾਂ ਕਰਨ ਜਾ ਰਹੇ ਹਾਂ, ਉਹ ਵੀ ਬੜੀ ਜ਼ਰੂਰੀ ਆ। ਉਹ ਜ਼ਰੂਰੀ ਇਸ ਤਰ੍ਹਾਂ ਆ ਕਿ ਲੋਕ ਸਭਾ ਦੇ ਵਿੱਚ ਪੰਜਾਬ ਵਿੱਚੋਂ 13 ਮੈਂਬਰ ਜਿਹੜੇ ਆ, ਉਹ ਚੁਣ ਕੇ ਆਉਂਦੇ ਆ। ਮਤਲਬ ਕਹਿਣ ਦਾ ਵੀ ਪੰਜਾਬ ਵਿੱਚੋਂ 13 ਲੋਕ ਸਭਾ ਦੀਆਂ ਸੀਟਾਂ ਹਨ, ਉਹ ਹਰ 5 ਸਾਲ ਬਾਅਦ ਉੱਥੇ ਵੱਖ-ਵੱਖ ਪਾਰਟੀਆਂ ਦੇ ਲੋਕ ਆਪੋ ਆਪਣੇ ਉਮੀਦਵਾਰ ਖੜ੍ਹੇ ਕਰਦੀਆਂ ਆ ਔਰ ਉਹਨਾਂ ਪਾਰਟੀਆਂ ਦੇ ਉਮੀਦਵਾਰ ਚੋਣਾਂ ਜਿੱਤ ਕੇ ਲੋਕ ਸਭਾ ਦੇ ਅੰਦਰ ਜਾਂਦੇ ਆ। ਔਰ ਜਦ ਉਹ ਲੋਕ ਸਭਾ ਵਿੱਚ ਜਾਂਦੇ ਆ ਤਾਂ ਉਹਨਾਂ ਨੂੰ ਸਹੁੰ ਚੁੱਕਣ ਤੋਂ ਬਾਅਦ 5 ਕਰੋੜ ਰੁਪਏ ਦੀ ਰਕਮ ਸਰਕਾਰ ਵੱਲੋਂ ਬਤੌਰ ਜਿਹੜਾ ਅਖਤਿਆਰੀ ਫੰਡ ਹੈ, ਉਹਦੇ ਵਜੋਂ ਉਹ 5 ਕਰੋੜ ਰੁਪਏ ਦੀ ਰਕਮ ਸਾਲਾਨਾ ਦੇ ਤੌਰ ਤੇ ਦਿੱਤੀ ਜਾਂਦੀ ਹੈ ਕਿ ਉਹ ਇਹ ਪੈਸਾ ਆਪਣੀ ਮਰਜ਼ੀ ਦੇ ਨਾਲ ਆਪਣੇ ਹਲਕੇ ਦੇ ਲੋਕਾਂ ਦੀ ਭਲਾਈ ਲਈ ਖਰਚ ਕਰਨ, ਜਿੱਥੇ ਵੀ ਉਹਨਾਂ ਦੀ ਮਰਜ਼ੀ ਆ, ਔਰ ਉਹ ਖਰਚ ਕੀਤੇ ਰਕਮ ਦਾ ਹਿਸਾਬ ਕਿਤਾਬ ਸੰਬੰਧਿਤ ਮਹਿਕਮੇ ਦੇ ਹਵਾਲੇ ਜ਼ਰੂਰ ਕਰਨ। ਲੇਕਿਨ ਜਿੱਥੋਂ ਤੱਕ ਮੈਂ ਕੋਸ਼ਿਸ਼ ਕੀਤੀ ਆ ਕਿ ਇੰਡੀਵਿਜੂਅਲ ਤੌਰ ਦੇ ਉੱਤੇ ਇਸ ਗੱਲ ਦਾ ਪਤਾ ਲਗਾਇਆ ਜਾਵੇ ਕਿ ਕਿਹੜੇ ਮੈਂਬਰ ਪਾਰਲੀਮੈਂਟ ਨੇ ਕਿੰਨਾ ਖਰਚਾ ਆਪਣੇ ਅਖਤਿਆਰੀ ਫੰਡ ਵਿੱਚੋਂ ਆਪੋ ਆਪਣੇ ਹਲਕੇ ਵਿੱਚ ਕੀਤਾ ਆ, ਜਾਂ ਕਿੰਨਾ ਪੈਸਾ ਉਹਨਾਂ ਦੇ ਕੋਲ ਬਕਾਇਆ ਪਿਆ ਆ। ਇਹਦੇ ਬਾਰੇ ਮੈਨੂੰ ਕੋਈ ਪਰਫੈਕਟ ਜਾਣਕਾਰੀ ਤਾਂ ਨਹੀਂ ਮਿਲ ਸਕੀ, ਲੇਕਿਨ ਕੋਈ ਅਪਰੋਕਸੀਮੇਟਲੀ ਇਹਦੇ ਬਾਰੇ ਮੈਨੂੰ ਜਾਣਕਾਰੀ ਮਿਲ ਸਕੀ ਆ ਕਿ ਜਿੰਨਾ ਅਖਤਿਆਰੀ ਫੰਡ ਇਹਨਾਂ ਮੈਂਬਰ ਪਾਰਲੀਮੈਂਟ ਨੂੰ ਮਿਲਣਾ ਸੀ, ਉਹ ਲਗਭਗ ਓਨਾ ਹੀ ਅਖਤਿਆਰੀ ਫੰਡ ਅਜੇ ਇਹਨਾਂ ਦੇ ਅਖਤਿਆਰੀ ਫੰਡ ਵਿੱਚ ਪਿਆ ਆ। ਥੋੜ੍ਹਾ ਬਹੁਤ ਇਹਨਾਂ ਨੇ ਖਰਚਿਆ ਵੀ ਹੋਵੇਗਾ ਔਰ ਲੇਕਿਨ ਅਜੇ ਤੱਕ ਕੋਈ ਬਹੁਤ ਜ਼ਿਆਦਾ ਇਸ ਫੰਡ ਵਿੱਚੋਂ ਇਹਨਾਂ ਮੈਂਬਰਾਂ ਨੇ ਖਰਚਣ ਦੀ ਕੋਈ ਤਕਲੀਫ ਨਹੀਂ ਉਠਾਈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਜਿਹੜਾ ਫੰਡ ਇਹਨਾਂ ਦੇ ਜ਼ਿੰਮੇ ਲੱਗਾ ਆ, ਉਹਨਾਂ ਨੂੰ ਆਪੋ ਆਪਣੇ ਹਲਕਿਆਂ ਵਿੱਚ ਖਰਚਣ ਲਈ, ਲੋਕ ਭਲਾਈ ਦੇ ਕੰਮਾਂ ਉੱਤੇ ਲਾਉਣ ਦੇ ਲਈ ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ, ਤਾਂ ਕਿ ਕਿਸੇ ਨਾ ਕਿਸੇ ਪਾਸੇ ਲੋਕਾਂ ਦੀ ਭਲਾਈ ਦੇ ਉੱਪਰ ਇਹ ਪੈਸਾ ਜਿਹੜਾ ਉਹ ਖਰਚਿਆ ਜਾ ਸਕੇ। ਲੇਕਿਨ ਸਭ ਤੋਂ ਜ਼ਿਆਦਾ ਤਕਲੀਫ ਜਿਹੜੀ ਆ, ਉਹ ਸਾਨੂੰ ਉਸ ਪਾਸੇ ਆਉਂਦੀ ਆ ਕਿ ਪੰਜਾਬ ਰਾਜ ਸਭਾ ਦੇ ਵਿੱਚ ਇਸ ਵੇਲੇ ਸੱਤ ਮੈਂਬਰ ਰੂਲਿੰਗ ਪਾਰਟੀ ਭਾਵ ਆਮ ਆਦਮੀ ਪਾਰਟੀ ਦੇ ਵਿੱਚ ਹਨ, ਔਰ ਜਿਨ੍ਹਾਂ ਨੂੰ ਆਮ ਬੰਦੇ ਕਿਹਾ ਜਾਂਦਾ। ਆਮ ਬੰਦਾ ਕੌਣ ਹੁੰਦਾ ਆ? ਕਿ ਉਹ ਇੱਕ ਆਮ ਪਰਿਵਾਰ ਦਾ ਹੋਵੇ, ਆਮ ਪਰਿਵਾਰ ਵਿੱਚੋਂ ਉਹ ਪੈਦਾ ਹੋਇਆ ਹੋਵੇ ਔਰ ਉਹਦੀ ਕੋਈ ਸਿੱਖਿਆ ਜਿਹੜੀ ਆ ਕੋਈ ਬਹੁਤ ਉਚੇਚੀ ਨਾ ਹੋਵੇ, ਉਹਨੂੰ ਅਸੀਂ ਆਮ ਪਰਿਵਾਰ ਕਹਿੰਦੇ ਆ। ਲੇਕਿਨ ਜਿਹੜਾ ਕੋਈ ਇੰਡਸਟਰੀਲਿਸਟ ਹੋਵੇ, ਉਹਦੇ ਕੋਲ ਕਰੋੜਾਂ ਅਰਬਾਂ ਰੁਪਏ ਦੀ ਜਾਇਦਾਦ ਹੋਵੇ ਔਰ ਉਹਦੇ ਕੋਲ ਵੱਡੀਆਂ ਵੱਡੀਆਂ ਸਨਅਤੀ ਇਕਾਈਆਂ ਹੋਣ, ਉਹਨੂੰ ਅਸੀਂ ਕੋਈ ਆਮ ਪਰਿਵਾਰ ਦਾ ਬੰਦਾ ਨਹੀਂ ਕਹਿ ਸਕਦੇ। ਇਹ ਗੱਲ ਇੱਕ ਅਟਲ ਸੱਚਾਈ ਹੈ। ਜੇਕਰ ਅਸੀਂ ਉਹਨੂੰ ਆਮ ਪਰਿਵਾਰ ਜਾਂ ਆਮ ਬੰਦਾ ਕਹੀਏ, ਤਾਂ ਇਹ ਸਿਰਫ ਤੇ ਸਿਰਫ ਲੋਕਾਂ ਦੀਆਂ ਅੱਖਾਂ ਵਿੱਚ ਇੱਕ ਘੱਟਾ ਪਾਉਣ ਦੇ ਬਰਾਬਰ ਹੈ ਜਾਂ ਲੋਕਾਂ ਨੂੰ ਇੱਕ ਬੇਵਕੂਫ ਬਣਾਉਣ ਦੇ ਬਰਾਬਰ ਹੈ। ਸੋ ਇਸੇ ਤਰ੍ਹਾਂ ਦੇ ਸੱਤ ਆਮ ਬੰਦੇ ਜਿਹੜੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਦੇ ਮਾਲਕ ਹਨ ਜਾਂ ਜਿਨ੍ਹਾਂ ਦਾ ਜੀਵਨ ਪੱਧਰ ਬਹੁਤ ਉੱਚੀ ਪੱਧਰ ਦਾ ਆ, ਉਹ ਆਮ ਬੰਦੇ ਨਹੀਂ ਹੋ ਸਕਦੇ। ਉਹਨਾਂ ਵਿੱਚੋਂ ਆਪਾਂ ਗਿਣ ਸਕਦੇ ਹਾਂ ਕਿ ਉਹ ਰਾਜ ਸਭਾ ਦੇ ਵਿੱਚ ਇਸ ਵੇਲੇ ਬੈਠੇ ਹੋਏ ਆਪਣੀ ਜ਼ਿੰਦਗੀ ਦੀ ਪੂਰੀ ਆਨੰਦ ਮਾਣ ਰਹੇ ਆ। ਉਹਨੂੰ ਮੈਂ ਆਨੰਦ ਹੀ ਕਹੂੰਗਾ, ਕਿਉਂਕਿ ਉਹ ਨਾ ਤਾਂ ਪੰਜਾਬ ਦੇ ਖਾਤੇ ਵਿੱਚੋਂ ਉਹ ਨੋਮੀਨੇਟ ਹੋ ਕੇ ਤਾਂ ਗਏ ਆ, ਲੇਕਿਨ ਪੰਜਾਬ ਦੇ ਲਈ ਕੁਝ ਕਰਨ ਲਈ ਉਹ ਤਿਆਰ ਨਹੀਂ। ਨਾ ਹੀ ਉਹਨਾਂ ਨੂੰ ਕਦੀ ਪੰਜਾਬ ਦੇ ਲੋਕਾਂ ਦੀ ਯਾਦ ਹੀ ਆਈ ਆ। ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਇੱਕ ਚੱਢਾ ਸਾਹਿਬ ਦਾ ਨਾਂ ਆਉਂਦਾ ਆ। ਉਹਨਾਂ ਨੂੰ ਅੱਜ ਤੱਕ 18.82 ਲੱਖ ਰੁਪਈਆ ਉਹਨਾਂ ਨੂੰ ਮਿਲਿਆ ਆ ਡਿਸਕ੍ਰਿਸ਼ਨਰੀ ਫੰਡ ਵਿੱਚ। ਕਿੰਨਾ ਮਿਲਿਆ ਜੀ? 18.82 ਲੱਖ ਰੁਪਈਆ। ਔਰ ਉਹਨਾਂ ਨੇ ਆਪਣੇ ਲੋਕਾਂ ਲਈ, ਲੋਕਾਂ ਦੀ ਭਲਾਈ ਲਈ ਕਿੰਨਾ ਖਰਚਿਆ? 1 ਲੱਖ ਰੁਪਈਆ। ਮਤਲਬ 18 ਲੱਖ ਰੁਪਈਆ, 18.82 ਲੱਖ ਰੁਪਈਆ ਉਹਨਾਂ ਨੂੰ ਆਪਣੇ ਅਖਤਿਆਰੀ ਫੰਡ ਲਈ ਮਿਲਿਆ ਕਿ ਤੁਸੀਂ ਆਪਣੇ ਲੋਕਾਂ ਦੀ ਭਲਾਈ ਲਈ ਜਿੱਥੇ ਮਰਜ਼ੀ ਖਰਚ ਕਰਨਾ ਚਾਹੋ, ਉੱਥੇ ਖਰਚ ਕਰ ਸਕਦੇ ਹੋ। ਲੇਕਿਨ ਉਹਨਾਂ ਨੇ ਖਰਚਿਆ ਕਿੰਨਾ? ਸਿਰਫ 1 ਲੱਖ ਰੁਪਈਆ। ਬਾਕੀ ਉਹਨਾਂ ਦੇ ਕੋਲ ਪਿਆ ਆ ਇਹ ਪੈਸਾ, ਉਹ ਕਿਉਂ ਨਹੀਂ ਖਰਚ ਕਰ ਰਹੇ? ਕਿਉਂ ਉਸ ਪੈਸੇ ਨੂੰ ਸੰਭਾਲ ਕੇ ਬੈਠੇ ਹੋਏ ਆ? ਇਹ ਤਾਂ ਉਹੀ ਦੱਸ ਸਕਦੇ ਆ, ਜਾਂ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਆ ਕਿ ਉਹਨਾਂ ਨੂੰ ਬਿਠਾ ਕੇ ਪੁੱਛਣ ਬਈ ਤੁਸੀਂ ਪੰਜਾਬ ਦੇ ਲੋਕਾਂ ਦੇ ਆਪਣੇ ਆਪ ਨੂੰ ਨੁਮਾਇੰਦਾ ਸਮਝਦੇ ਹੋ ਤੇ ਤੁਸੀਂ ਇਹ ਪੈਸਾ ਕਿਉਂ ਦਬਾ ਕੇ ਬੈਠੇ ਹੋ? ਇਸ ਪੈਸੇ ਨੂੰ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਕਿਉਂ ਨਹੀਂ ਖਰਚ ਕਰ ਰਹੇ? ਇਹ ਪੁੱਛਣਾ ਹੁਣ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਆ। ਲੇਕਿਨ ਜੇ ਤੁਸੀਂ ਉਮੀਦ ਕਰੋ ਕਿ ਉਹ ਆਪਣੇ ਆਪ ਇਸ ਪੈਸੇ ਨੂੰ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਖਰਚ ਕਰਨਗੇ, ਤਾਂ ਇਹੋ ਜਿਹਾ ਸੁਪਨਾ ਪੰਜਾਬ ਦੇ ਲੋਕ ਲੈਣਾ ਛੱਡ ਦੇਣ। ਔਰ ਦੂਸਰਾ ਨੰਬਰ ਜਿਹੜਾ ਆਉਂਦਾ ਆ, ਉਹ ਆਉਂਦਾ ਆ ਮਾਨਯੋਗ ਸੰਦੀਪ ਪਾਠਕ ਜੀ ਦਾ। ਮੈਂ ਸਿਰਫ ਨਾਂ ਹੀ ਸੁਣਿਆ ਆ, ਇਸ ਤੋਂ ਇਲਾਵਾ ਉਹਨਾਂ ਦੀ ਕਾਰਗੁਜ਼ਾਰੀ ਬਾਰੇ ਕਦੇ ਕੋਈ ਗੱਲ ਨਹੀਂ ਸੁਣੀ। ਇਹਨਾਂ ਨੂੰ 18.32 ਲੱਖ ਰੁਪਈਆ اج تک ایہناں نوں ملیا اور ایہناں نے کیول 2 کروڑ روپیہ اج تک جیہڑا اوہ خرچیا۔ اور ایہہ وی پیسہ جیہڑا اوہ کتھے خرچیا، کتھے نہیں خرچیا، اور اس بارے تاں سانوں کوئی جانکاری نہیں۔ لیکن جیہڑا باقی پیسہ آ، 18.32 ਲੱਖ ਚੋਂ 2 ਕਰੋੜ ਕੱਢ ਲਓ, ਔਰ ਜਿਹੜਾ 16.32 ਲੱਖ ਰੁਪਈਆ ਆ, اوہ کتھے گیا، اوہنوں کیوں نہیں خرچیا گیا ਲੋਕ ਭਲਾਈ ਦੇ ਕੰਮਾਂ ਲਈ؟ اوہدے ਬਾਰੇ ایہہ ਪੰਜਾਬ ਦੇ ਲੋਕਾਂ ਪ੍ਰਤੀ ایہناں نوں ਜਵਾਬਦੇਹ ਹੋਣਾ ਚਾਹੀਦਾ ਸੀ اور ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੀਦਾ ਸੀ ਕਿ ਇਹ ਪੈਸਾ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕਦੋਂ ਤੱਕ ਕਿੱਥੇ ਖਰਚਿਆ ਜਾਵੇਗਾ। ਔਰ ਇਸ ਗੱਲ ਦਾ ਜਵਾਬ ਉਹ ਪੰਜਾਬ ਦੇ ਲੋਕਾਂ ਨੂੰ ਦੇਣ ਲਈ ਉਹ ਜ਼ਿੰਮੇਵਾਰ ਹਨ। ਅਗਲਾ ਜਿਹੜੇ ਸਾਡੇ ਸਰਦਾਰ ਬਿਕਰਮਜੀਤ ਸਿੰਘ ਜੀ ਸਾਹਨੀ ਹਨ, ਦਿੱਲੀ ਰਹਿੰਦੇ ਆ, ਬੜੇ ਦਾਨੀ ਸੱਜਣ ਵੀ ਆਪ ਬਹੁਤ ਹਨ, ਔਰ ਉਹਨਾਂ ਨੇ ਆਪਣੀ ਨਿੱਜੀ ਤੌਰ ਦੇ ਉੱਤੇ ਵੀ ਬਹੁਤ ਸਾਰੀ ਮਾਇਆ ਹੜ੍ਹ ਪੀੜਤਾਂ ਨੂੰ ਵੀ ਦਿੱਤੀ ਹੈ। ਵੈਸੇ ਵੀ ਉਹ ਲੋਕਾਂ ਦੀ ਸੇਵਾ ਲਈ ਕਈ ਸਾਰੇ ਮੌਕਿਆਂ ਦੇ ਉੱਤੇ ਉਹਨਾਂ ਨੂੰ ਦਾਨ ਦਿੰਦੇ ਰਹਿੰਦੇ ਆ। ਉਹਨਾਂ ਨੂੰ ਉਹਨਾਂ ਦੇ ਸਰਕਾਰੀ ਡਿਸਕ੍ਰਿਸ਼ਨਰੀ ਫੰਡ ਵਿੱਚ 14 ਕਰੋੜ ਤੇ 72 ਲੱਖ ਰੁਪਈਆ ਉਹਨਾਂ ਨੂੰ ਮਿਲਿਆ ਸੀ, ਜਿਨ੍ਹਾਂ ਵਿੱਚੋਂ ਉਹਨਾਂ ਨੇ 5 ਕਰੋੜ ਤੇ 76 ਲੱਖ ਰੁਪਈਆ ਉਹਨਾਂ ਨੇ ਖਰਚਿਆ। ਫਿਰ ਵੀ ਦੂਜਿਆਂ ਦੇ ਮੁਕਾਬਲੇ ਦੇ ਉੱਤੇ ਸਾਹਨੀ ਸਾਹਿਬ ਨੇ ਕਾਫੀ ਪੈਸਾ ਖਰਚਿਆ। ਔਰ ਅਸੀਂ ਬੇਨਤੀ ਕਰਾਂਗੇ ਕਿ ਜਿੰਨਾ ਵੀ ਪੈਸਾ ਉਹਨਾਂ ਦੇ ਕੋਲ ਬਚਿਆ ਆ ਇਸ ਅਕਾਊਂਟ ਦੇ ਵਿੱਚ, ਉਹ ਵੀ ਪੈਸਾ ਜਲਦੀ ਤੋਂ ਜਲਦੀ ਖਰਚ ਕਰਕੇ ਪੰਜਾਬੀਆਂ ਦੇ ਭਲੇ ਵਿੱਚ, ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਵਿੱਚ ਉਹ ਪੈਸਾ ਜਿਹੜਾ ਜਲਦੀ ਖਰਚਿਆ ਜਾਵੇ। ਔਰ ਉਸ ਤੋਂ ਉਪਰੰਤ ਜਿਹੜੇ ਕ੍ਰਿਕਟ ਜਿਹੜੇ ਆ, ਕ੍ਰਿਕਟ ਖੇਡਣ ਵਾਲੇ ਖਿਡਾਰੀ ਆ ਪੰਜਾਬ ਦੇ, ਉਹ ਹਨ ਸਰਦਾਰ ਹਰਭਜਨ ਸਿੰਘ ਜੀ। ਉਹਨਾਂ ਨੂੰ ਅੱਜ ਤੱਕ ਇਸ ਫੰਡ ਵਿੱਚ 18 ਕਰੋੜ ਤੇ 76 ਲੱਖ ਰੁਪਈਆ ਜਿਹੜਾ ਉਹ ਮਿਲਿਆ ਆ। ਮੇਰੇ ਹਿਸਾਬ ਨਾਲ, ਜੇਕਰ ਮੈਂ ਗਲਤ ਨਹੀਂ, ਤਾਂ ਇਹ ਪੈਸਾ ਅਜੇ ਸ਼ਾਇਦ ਜਿਉਂ ਦਾ ਤਿਉਂ ਹੀ ਪਿਆ ਆ। ਔਰ ਮੈਂ ਇੱਥੇ, ਮੈਨੂੰ ਲੱਗਦਾ ਆ ਕਿ ਮੈਂ ਇਹ ਅੰਕੜਾ ਸ਼ਾਇਦ ਪੈਸੇ ਦੀ ਪ੍ਰਾਪਤੀ ਤਾਂ ਇੰਨੀ ਹੀ ਹੈ, ਲੇਕਿਨ ਖਰਚਾ ਇਹ ਨਹੀਂ ਹੋ ਸਕਦਾ ਕਿ ਉਹਨਾਂ ਨੇ ਕੋਈ ਪੈਸਾ ਖਰਚਿਆ ਹੀ ਨਾ ਹੋਵੇ। ਲੇਕਿਨ ਇੱਥੇ ਮੈਂ ਆਪਣੇ ਆਪ ਨੂੰ ਪੂਰਾ ਜ਼ਿਆਦਾ ਕਨਫਰਮ ਨਹੀਂ ਸਮਝਦਾ, ਲੇਕਿਨ ਮਿਲਣ ਵਾਲਾ ਪੈਸਾ ਕੇਵਲ ਤੇ ਕੇਵਲ 18 ਕਰੋੜ ਤੇ 76 ਲੱਖ ਹੀ ਸੀ। ਕਿੰਨਾ ਪੈਸਾ ਉਹਨਾਂ ਨੇ ਖਰਚਿਆ, ਇਹ ਫਿਗਰ ਜਿਹੜੀ ਆ ਖਰਚਣ ਵਾਲੀ, ਇਹ ਮੇਰੇ ਕੋਲ ਨਹੀਂ। ਇਸੇ ਤਰ੍ਹਾਂ ਹੀ ਲਵਲੀ ਵਾਲੇ ਸੇਠ ਜੀ ਨੂੰ, ਅਸ਼ੋਕ ਮਿੱਤਲ ਜੀ ਨੂੰ 17 ਕਰੋੜ ਤੇ 35 ਲੱਖ ਰੁਪਈਆ ਜਿਹੜਾ ਇਹ ਇਸ ਫੰਡ ਵਿੱਚ ਉਹਨਾਂ ਨੂੰ ਮਿਲਿਆ ਸੀ ਔਰ ਉਹਨਾਂ ਨੇ 2 ਕਰੋੜ ਤੇ 35 ਲੱਖ ਰੁਪਈਆ ਉਹਨਾਂ ਨੇ ਖਰਚਿਆ। ਔਰ ਇਹ ਮੇਰੇ ਹਿਸਾਬ ਦੇ ਨਾਲ ਜਿੰਨਾ ਕੁ ਉਹਨਾਂ ਕੋਲ ਸਰਕਲ ਆ, ਉਹਦੇ ਹਿਸਾਬ ਦੇ ਨਾਲ ਇਹਨਾਂ ਨੇ ਬਹੁਤ ਥੋੜ੍ਹਾ ਪੈਸਾ ਜਿਹੜਾ ਉਹ ਖਰਚਿਆ, ਜਦ ਕਿ ਉਹਨਾਂ ਨੂੰ ਚਾਹੀਦਾ ਆ ਕਿ ਜਿਹੜੇ ਲੋਕਾਂ ਨੂੰ ਹੜ੍ਹਾਂ ਦੇ ਨਾਲ ਜ਼ਿਆਦੀਆਂ ਮੁਸੀਬਤਾਂ ਆਈਆਂ ਆ, ਉਹ ਉਹਨਾਂ ਦੇ ਮੁੜ ਵਸੇਬੇ ਦੇ ਲਈ ਜਾਂ ਉਹਨਾਂ ਦੀਆਂ ਹੋਰ ਸਮੱਸਿਆਵਾਂ ਦੇ ਹੱਲ ਦੇ ਲਈ ਇਹ ਪੈਸਾ ਜਿਹੜਾ ਉੱਥੇ ਖਰਚਿਆ ਜਾਵੇ, ਤਾਂ ਕਿ ਉਹਨਾਂ ਲੋਕਾਂ ਦਾ ਮੁੜ ਵਸੇਬਾ ਜਲਦੀ ਤੋਂ ਜਲਦੀ ਜਿਹੜਾ ਉਹ ਕੀਤਾ ਜਾ ਸਕੇ। ਅਗਲੇ ਹਨ ਸੰਤ ਬਲਬੀਰ ਸਿੰਘ ਜੀ ਸੀਚੇਵਾਲ। ਇਹਨਾਂ ਨੂੰ ਅੱਜ ਤੱਕ ਇਹਨਾਂ ਦੇ ਨਿੱਜੀ ਫੰਡ ਵਿੱਚ 14 ਕਰੋੜ ਤੇ 72 ਲੱਖ ਰੁਪਈਆ ਉਹ ਸਰਕਾਰ ਵੱਲੋਂ ਮਿਲਿਆ ਸੀ, ਜਿਨ੍ਹਾਂ ਵਿੱਚੋਂ ਪਹਿਲਾਂ ਇਹਨਾਂ ਨੇ 9 ਕਰੋੜ ਰੁਪਈਆ ਤੇ 34 ਲੱਖ ਰੁਪਈਆ, 9 ਕਰੋੜ ਤੇ 34 ਲੱਖ ਰੁਪਈਆ ਖਰਚਿਆ ਸੀ ਔਰ ਜਿਨ੍ਹਾਂ ਵਿੱਚੋਂ ਹੁਣ ਇਹਨਾਂ ਨੇ 12 ਕਰੋੜ ਤੇ 30 ਲੱਖ ਰੁਪਈਆ ਇਹਨਾਂ ਨੇ ਹੋਰ ਖਰਚਿਆ ਆ। ਇਹਦੇ ਵਿੱਚ ਮੈਨੂੰ ਸ਼ਾਇਦ ਲਿਖਣ ਲੱਗਿਆਂ ਕੁਝ ਟੈਕਨੀਕਲ ਗਲਤੀ ਹੋ ਗਈ ਆ। ਇਹਦੇ ਵਿੱਚ ਮੈਨੂੰ ਅਫਸੋਸ ਹੈ ਜੇਕਰ ਕੋਈ ਗਲਤੀ ਹੋ ਗਈ ਹੋਵੇ। ਤਾਂ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜਿੰਨਾ ਹੀ ਸਾਡੇ ਮੈਂਬਰ ਪਾਰਲੀਮੈਂਟਾਂ ਨੂੰ ਪੈਸਾ ਮਿਲਦਾ ਆ, ਉਹਨਾਂ ਨੂੰ ਚਾਹੀਦਾ ਆ ਕਿ ਉਹ ਪੈਸੇ ਨੂੰ ਜਲਦੀ ਤੋਂ ਜਲਦੀ ਲੋਕਾਂ ਦੀ ਸੇਵਾ ਵਿੱਚ ਖਰਚਿਆ ਜਾਵੇ ਔਰ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਉਸ ਪੈਸੇ ਨੂੰ ਜਲਦੀ ਤੋਂ ਜਲਦੀ ਹੱਲ ਕਰਕੇ, ਖਰਚ ਕਰਕੇ ਉਹਨਾਂ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਕੇ ਲੋਕਾਂ ਨੂੰ ਹੋਰ ਮੁਸ਼ਕਲਾਂ ਆਉਣ ਤੋਂ ਬਚਾਇਆ ਜਾ ਸਕੇ। Thank you very much.